ਚੌਧਰ ਦੇ ਨਸ਼ੇ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ। ਰਾਜ ਦਾ ਨਸ਼ਾ ਹੈ ਹੀ ਐਸਾ, ਜਦੋਂ ਇਹ ਚੜ੍ਹ ਜਾਂਦਾ ਹੈ ਨਾ, ਫਿਰ ਇਹ ਖੋਟੇ ਕਰਮ ਕਰਵਾਉਂਦਾ ਏ, ਫਿਰ ਤਪੋਂ ਰਾਜ ਤੇ ਰਾਜੋਂ ਨਰਕ ਤੱਕ ਲੈ ਜਾਂਦਾ। ਤਾਂ ਤੇ ਜਿਹੜੇ ਸੱਤਾਧਾਰੀ ਲੋਕ ਹੋਣ, ਉਹਨਾਂ ਦਾ ਧਰਮ ਗੁਰਬਾਣੀ ਅਨੁਸਾਰ ਹੁੰਦਾ ਹੈ ਨਿਆਂ ਕਰਨਾ। ਜੇ ਕੋਈ ਪੰਚ, ਸਰਪੰਚ, ਚੌਧਰੀ, ਐਮਐਲਏ, ਐਮਪੀ ਬਣ ਕੇ, ਸੀਐਮ ਬਣ ਕੇ ਨਿਆਂ ਨਹੀਂ ਕਰਦਾ, ਤੇ ਫਿਰ ਰਾਜ ਤੋਂ ਨਰਕ ਤੱਕ ਦਾ ਪੰਧੀ ਬਣ ਜਾਵੇ। ਜੇ ਨਿਆਂ ਕਰਦਾ ਹੈ ਸੱਤਾਧਾਰੀ ਹੋ ਕੇ, ਤੇ ਫਿਰ ਸੱਚੇ ਪਾਤਸ਼ਾਹ ਦੇ ਪਾਵਨ ਗੁਰਬਾਣੀ ਦੇ ਮੁਤਾਬਕ ਹੈ, ਗੁਰਦੇਵ ਆਖਦੇ ਆ, ਰਾਜੇ ਚੁਲੀ ਨਿਆਵ ਕੀ। ਰਾਜਿਆਂ ਦਾ ਕਰਮ ਹੁੰਦਾ ਹੈ ਨਿਆਂ ਕਰਨਾ, ਪਰ ਜਿਨ੍ਹਾਂ ਕੋਲੇ ਰਾਜਸੀ ਤਾਕਤ ਹੋਵੇ ਉਹ ਨਿਆਂ ਕਰਦੇ ਨਹੀਂ ਹੈ, ਕਿਉਂਕਿ ਰਾਜ ਦਾ ਨਸ਼ਾ ਸਿਰ ਤੇ ਹੁੰਦਾ। ਕੋਈ ਵਿਰਲੇ ਹੁੰਦੇ ਆ ਜਿਹੜੇ ਨਿਆਂ ਦੀ ਗੱਲ ਕਰਦੇ, ਬਹੁਤੇ ਵੱਢੀ ਲੈ ਕੇ ਹੱਕ ਗਵਾ ਦਿੰਦੇ ਆ ਤੇ ਬੇਨਿਆਏ ਹੋ ਕੇ ਨਰਕ ਦੇ ਪੰਧੀ ਬਣ ਜਾਂਦੇ। ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਦੇ ਕੋਲੇ ਰਾਜ ਸੱਤਾ ਹੈ, ਜਿਨ੍ਹਾਂ ਜਿਨ੍ਹਾਂ ਦੇ ਕੋਲੇ ਕੋਈ ਰਾਜਸੀ ਤਾਕਤ ਹੈ, ਉਹ ਨਿਆਂ ਦੀ ਗੱਲ ਕਰਨ, ਇਹੀ ਧਰਮ ਹੈ ਰਾਜਿਆਂ ਦਾ।